ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਚਾਰ ਸੌ ਸਾਲਾ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਜੋ ਸੰਗਤਾਂ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀਆਂ ਨੇ, ਉਸ ਦੇ ਸੰਬੰਧ ਦੇ ਵਿੱਚ ਅੱਜ ਆਤਿਸ਼ਬਾਜ਼ੀ ਵੀ ਹੋਈ ਹੈ, ਦੀਪਮਾਲਾ। ਬਹੁਤ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਨੇ, ਸ੍ਰੀ Darbar Sahib ਪਹੁੰਚੀਆਂ ਨੇ। ਅੱਜ ਸਾਡੇ ਕੋਲ ਸੰਗਤ ਪਹੁੰਚੀ ਹੈ Darbar Sahib ਵਿਖੇ, ਜੋ ਕਿ ਸੰਗਤ ਜਿੱਥੋਂ ਪਹੁੰਚੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ।
हम नोएडा से आए हैं जी, नोएडा से आए हैं आज सुबह ही दर्शन करने के लिए।
अच्छा जी, कि कैसे महसूस हो रहा है? खुशी प्राप्त हो रही है?
हाँ जी, हाँ जी, पहले भी आए हैं हम।
आप भाई साहब जी, हाँ जी, आपके क्या नाम है जी? क्या नाम है? अनिल जैन है, जो आंखों से इनको दिखता नहीं है, ਇਹਨਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ ਤੇ ਫੇਰ ਵੀ Darbar Sahib ਦਰਸ਼ਨ ਕਰਨ ਆਏ ਨੇ। ਬੜੀ ਖੁਸ਼ੀ ਵਾਲੀ ਗੱਲ ਹੈ। ਤੇ ਇਹ Darbar Sahib ਜਿੱਥੇ ਕਿ ਬਹੁਤ ਦੂਰ ਦੂਰ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਆ ਭਾਈ ਸਾਹਿਬ ਵੀ ਆਏ ਨੇ, ਹੋਰ ਵੀ ਸੰਗਤਾਂ।
जी, ग्वालियर से आए हैं जी ये।
ਹਾਂਜੀ भाई साहब जी, आप कहाँ से आए हैं?
हाँ, मेरा नाम सुनील है, मैं भी ग्वालियर से आया हूँ।
अच्छा जी।
और बाबा जी के दर्शन करने हैं, उनका आशीर्वाद लेने और उनसे आशीर्वाद ये मांगना है कि ज़िंदगी में, अपने जीवन में जो कष्ट हैं वो दूर हों और खुशी और शांति प्राप्त हो जीवन में और इसी राह पे चलते रहें।
आप कहाँ से आए जी?
नोएडा से।
अच्छा, नोएडा से आए हैं। आप भी दर्शन करने लिए आए हैं?
जी, इन सब साथ में।
बहुत सा- आप बहुत आपको ये खुशी प्राप्त हो रही है?
हाँ जी।
ਠੀਕ ਹੈ ਜੀ। ਬਹੁਤ ਜਿਵੇਂ ਕਿ ਵੇਖਿਆ ਜਾਂਦਾ ਹੈ, Darbar Sahib ਬਹੁਤ ਸਾਰੀਆਂ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਦਰਸ਼ਨ ਕਰਨ ਆਉਂਦੀਆਂ ਨੇ। ਸੋ ਅਸੀਂ ਸੰਗਤਾਂ ਨਾਲ ਗੱਲਬਾਤ ਕੀਤੀ ਹੈ ਜੀ। DPC Punjabi. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰਨੇ।
ਹਾਂਜੀ ਬਾਬਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਹਾਂ ਅਤੇ ਬਾਬਾ ਜੀ ਕਿੱਥੋਂ ਆਏ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਾਤਸ਼ਾਹ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ, ਗੁਰਦੁਆਰਾ ਲੰਗਰ ਸਾਹਿਬ, ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ ਸ੍ਰੀ ਹਜ਼ੂਰ ਸਾਹਿਬ ਤੋਂ, ਸੰਤ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਜੀ ਹੋਣਾ ਤੋਂ ਅੱਜ ਹੀ ਪਹੁੰਚੇ ਇੱਥੇ Darbar Sahib.
ਅੱਛਾ ਬਾਬਾ ਜੀ, ਸਾਢੇ ਚਾਰ ਸੌ ਸਾਲਾ ਗੁਰੂ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ ਹੈ, ਕਿੰਨੀ ਖੁਸ਼ੀ ਹੈ?
ਜੀ ਪਾਤਸ਼ਾਹ ਬਹੁਤ ਆ। ਅਸੀਂ ਨੇ ਨੌ ਸਾਲ ਬਾਅਦ ਮੈਂ ਵੀ ਆਇਆ ਪਾਤਸ਼ਾਹ ਇੱਥੇ ਪੰਜਾਬ ਦੀ ਧਰਤੀ ਤੋਂ, ਲੰਗਰ ਸਾਹਿਬ ਤੋਂ। ਇਹ ਵੀ ਸਿੰਘ ਅਮਰਜੀਤ ਸਿੰਘ, ਬਾਬਾ ਹਰੀ ਸਿੰਘ ਜੀ, ਤੇ ਉੱਥੇ ਮਹਾਰਾਜ ਦੀ ਏਡੀ ਕਿਰਪਾ, ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਜੋਤੀ ਜੋਤ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਵਾ ਸਾਢੇ ਚਾਰ ਸੌ ਸਾਲਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਸਾਰੇ ਸਿੱਖ ਜਗਤ ਨੂੰ ਵੀ ਬਹੁਤ ਇਹ ਚੀਜ਼ ਦੀ ਮਤਲਬ ਖੁਸ਼ੀ ਆ ਗਈ, ਗੁਰੂ ਸਾਹਿਬ ਦੀ ਬੜੀ ਕਿਰਪਾ ਮਹਾਰਾਜ ਦੀ, ਹੈ ਨਾ। ਤੇ ਉਸ ਸਬੰਧ ਦੇ ਵਿੱਚ ਹਰ ਇੱਕ ਮਹਾਂਪੁਰਸ਼ਾਂ ਨੇ, ਪ੍ਰਬੰਧਕ ਕਮੇਟੀਆਂ ਨੇ, ਗੁਰੂ ਘਰ ਦੀ ਸੰਗਤ ਨੇ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜੀ ਲੰਗਰ ਦੀਆਂ ਤਿਆਰੀਆਂ ਵੀ ਚੱਲਣ ਡੀਆਂ, ਪ੍ਰੋਗਰਾਮ ਵੀ ਬਹੁਤ ਸੋਹਣਾ ਮਨਾਇਆ ਜਾ ਰਿਹਾ। ਉਹਦੇ ਮੱਦੇਨਜ਼ਰ ਹੀ ਉੱਥੇ ਮਹਾਂਪੁਰਸ਼ਾਂ ਨੇ ਲੰਗਰ ਲਾਏ ਆ ਤੇ ਉਹਦੇ 'ਚ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਸਾਹਿਬ ਨੇ ਉਸ ਸਥਾਨ 'ਤੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਜਿਹੜਾ ਮਿਲਿਆ ਆਪਾਂ ਨੂੰ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ।
ਗੁਰੂ ਰਾਮਦਾਸ ਜੀ ਦਾ ਗੁਰਪੁਰਬ ਤੇ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਤੇ ਬਹੁਤ ਸਾਰੀ ਸੰਗਤ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਵੀ ਬਹੁਤ ਸਾਰੀ ਸੰਗਤ ਜੋ ਕਿ ਜੁੜੀ ਹੋਈ ਹੈ, ਜੋ ਸ਼ਬਦ ਕੀਰਤਨ ਦੇ ਰੂਪ ਦੇ ਵਿੱਚ ਤੇ ਸੰਗਤ ਇੱਥੇ ਸ਼ਬਦ ਪੜ੍ਹ ਰਹੀ ਹੈ। ਗੁਰੂ ਸਾਹਿਬਾਨ ਦੀਆਂ ਪਰਿਕਰਮਾ ਦੇ ਵਿੱਚ ਬਹੁਤ ਸਾਰੀ ਸੰਗਤ ਪਹੁੰਚੀ ਹੋਈ ਹੈ ਜੀ। ਹਾਂਜੀ ਬਾਬਾ ਜੀ।
ਜੀ ਪਾਤਸ਼ਾਹ, ਇਸੇ ਤਰ੍ਹਾਂ ਜਿੱਦਾਂ ਹੁਣ ਆਪਾਂ Darbar Sahib ਨਤਮਸਤਕ ਹੋਏ ਹਾਂ ਅੱਜ, ਤੇ ਇੱਥੇ ਵੇਖ ਕੇ ਵੀ ਦਿਲ ਨੂੰ ਬੜੀ ਖੁਸ਼ੀ ਹੋਈ। ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਨੇਤਰਾਂ ਨੂੰ ਠੰਡ ਮਿਲੀ ਆ ਤੇ ਇੰਨਾ ਉਤਸ਼ਾਹ ਸੰਗਤ ਦੇ ਵਿੱਚ ਵੀ ਪੂਰਾ, ਇੱਥੇ ਵੀ ਪੂਰਾ ਰਸ ਵਾ, ਜੋਰਾਂ ਸ਼ੋਰਾਂ ਨਾਲ ਸੰਗਤ ਹਾਜ਼ਰੀ ਭਰ ਰਹੀ ਹੈ ਮਹਾਰਾਜ ਦੇ ਦਰ ਦੇ ਉੱਤੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇਹੋ ਸੰਦੇਸ਼ ਆ ਸਾਰੇ ਸਿੱਖ ਜਗਤ ਨੂੰ, ਮਹਾਰਾਜ ਵੱਲੋਂ ਕਿਰਪਾ ਚਾਹੀਦੀ, ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ, ਹਰ ਇੱਕ ਸੰਸਾਰ ਦੇ ਜੀਅ ਦਾ ਭਲਾ ਹੋਣਾ ਚਾਹੀਦਾ। ਕਲਯੁਗ ਦਾ ਸਮਾਂ ਵਾ, ਹਰ ਬੰਦੇ ਕੋਲ ਗਲਤੀਆਂ ਤਰੁੱਟੀਆਂ ਹੁੰਦੀਆਂ ਰਹਿੰਦੀਆਂ, ਤੇ ਮਹਾਰਾਜ ਸਿੱਖੀ ਨਾਲ ਜੋੜ ਕੇ ਰੱਖੇ, ਅੰਮ੍ਰਿਤ ਦੀ ਦਾਤ ਬਖਸ਼ੇ ਤੇ ਕੁਰਹਿਤਾਂ ਤੋਂ ਬਚਾ ਕੇ ਰੱਖੇ, ਪਏ ਮੱਤ ਦੇ ਪਰਦੇ ਜਿਹੜੇ ਲਾਹ ਕੇ ਅੱਗੇ ਤੋਂ ਸੁਮੱਤ ਬਖਸ਼ੇ।
ਤੇ ਵਾਹਿਗੁਰੂ ਸਾਰੇ ਸਮੇਤ ਸਾਰੇ ਜਿੰਨਾ ਵੀ ਜਗਤ ਆ, ਆਪਸ ਵਿੱਚ ਪਿਆਰ ਹੋਵੇ, ਭਾਈਚਾਰਾ ਹੋਵੇ ਤੇ ਗੁਰੂ ਸਾਹਿਬ ਕਿਰਪਾ ਕਰਕੇ ਤੇ ਵੱਧ ਤੋਂ ਵੱਧ ਜਿਹੜੀ ਸੰਗਤ ਆ ਗੁਰੂ ਸਾਹਿਬ ਦੇ ਇਤਿਹਾਸ ਦੇ ਨਾਲ ਗੁਰੂ ਸਾਹਿਬ ਜੀ ਦੇ ਦਰ ਘਰ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਜਿਹੜਾ ਉਹ ਪ੍ਰਾਪਤ ਕਰੇ। ਗੁਰੂ ਸਾਹਿਬ ਸਭ ਦਾ ਭਲਾ ਹੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ ਹਾਂਜੀ ਬਾਬਾ ਜੀ, ਕਿੱਥੋਂ ਪਹੁੰਚੇ ਹੋ ਜੀ? ਕਿੱਥੋਂ ਆਏ ਹੋ ਜੀ?
ਅਸੀਂ ਬਠਿੰਡਾ ਤੋਂ ਜੀ, ਬਠਿੰਡਾ ਤੋਂ ਜੀ।
ਹਾਂਜੀ, ਬਠਿੰਡੇ ਤੋਂ ਆਏ ਜੀ। ਹਾਂਜੀ ਹਾਂਜੀ ਬਾਬਾ ਜੀ, ਇੱਥੇ ਸਾਢੇ ਚਾਰ ਸੌ ਸਾਲਾ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾ।